ਹਾਂਜੀ।
ਵੀ ਇਹ ਕੋਈ ਹੰਕਾਰ ਤੇ ਮਾਣ ਵਾਲੀ ਗੱਲ ਤਾਂ ਹੈ ਨਹੀਂ, ਇਹ ਸਾਹ ਵਾਲੀ ਚੀਜ਼ ਆ।
ਨਹੀਂ,
ਇਹ ਨਾ ਹੀ ਇਹ ਤੇ ਕੋਈ ਲਿਖਿਆ ਜਾਂਦਾ ਵੀ ਓਨਰ ਆ, ਇਹਦੇ ਕਿਹੜਾ ਕੋਈ ਰਜਿਸਟਰੀ ਆ।
ਸਹੀ ਗੱਲ ਆ ਬਾਬਾ ਜੀ।
ਇਹ ਤਾਂ ਉਹ ਚੀਜ਼ ਆ ਵੀ ਜਦੋਂ ਖੁਦਾਵੰਤ ਕਿਸੇ ਤੋਂ ਖੁਸ਼ ਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਤਾਂ ਕਹੀ ਆ ਵੀ ਜਦ ਮੈਂ ਖੁਸ਼ ਹੁੰਨਾ ਤਾਂ ਮੈਂ ਧੀ ਪੁੱਤ ਬਖਸ਼ਦਾ, ਦੁੱਧ ਪੁੱਤ ਬਖਸ਼ਦਾ।
ਹਾਂਜੀ,
ਮਹਾਰਾਜ ਕਹਿੰਦੇ ਜਦੋਂ ਪ੍ਰਸੰਨ ਹੋ ਜਾਂਦੇ ਹੋ, ਸੰਗਤ ਕਹਿੰਦੀ ਜਦੋਂ ਪ੍ਰਸੰਨ ਹੋ ਜਾਂਦੇ ਹੋ, ਬਾਹਲੇ ਖੁਸ਼ ਹੋ ਜਾਂਦੇ ਹੋ, ਕਹਿੰਦੇ ਫਿਰ ਮੈਂ ਘੋੜਾ ਬਖਸ਼ਦਾ।
ਸਹੀ ਗੱਲ ਹੈ।
ਇਸ ਕਰਕੇ ਵੀ ਇਹ ਖੁਦਾਵੰਤ ਦਾ, ਅੱਲਾ ਦਾ, ਪਰਮੇਸ਼ਰ ਦਾ ਇਹ ਜਿਹੜੀ ਦਾਤ ਆ ਇਹ ਬਖਸ਼ੀ ਗਈ ਆ।
ਬਾਕੀ ਬਾਬਾ ਜੀ
ਤੇ ਇਸ ਕਰਕੇ ਵੀ ਇਹ ਮੇਰੇ ਇਕੱਲੇ ਦਾ ਤਾਂ ਹੈ ਨਹੀਂ, ਸਾਰੇ ਪੰਜਾਬ ਦਾ ਹੀ ਸ਼ਿੰਗਾਰ ਆ, ਪੰਜਾਬ ਦਾ ਹੀ।
ਤੁਸੀਂ ਇੱਕ ਸਾਰੇ, ਹਾਂਜੀ, ਸਾਰੀ ਦੁਨੀਆ ਲਾਹਾ ਲੈ ਲਓ ਜਿੰਨਾ ਵੱਧ ਤੋਂ ਵੱਧ ਲਿਆ ਜਾਂਦਾ ਹੈ ਨਾ ਜੀ, ਵੀ ਚੰਗੀ ਚੀਜ਼ ਪੈਦਾ ਕਦੇ ਹੀ ਹੁੰਦੀ ਆ।
ਹਾਂਜੀ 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 ਹਾਂਜੀ।
ਤੇ ਕਰਮਾਂ ਵਾਲੇ ਦੇ ਇੱਕ ਵੀ ਬੱਚਾ ਇਹੋ ਜਿਹਾ ਨਹੀਂ ਜਿਹੜਾ ਕੰਨਾਂ ਤੋਂ ਮਾਰ ਖਾ ਜੇ, ਧੌਣ ਤੋਂ ਮਾਰ ਖਾ ਜੇ।
ਨਾ ਨਾ ਕਿਸੇ ਚੀਜ਼ ਤੋਂ ਨਹੀਂ,
ਜਿੰਨੀ ਵੀ ਦਊ ਘੋੜੀ ਨਾਰਮਲ ਲੈ ਆਇਓ ਆਪਦੀ ਖੁੱਲੇ ਕੰਨਾਂ ਦੀ, ਸਾਰੇ ਬੱਚੇ ਕਰਮਾਂ ਵਾਲੇ ਦੇ ਆਪਦੇ ਦੀ ਆਪਣੇ ਦੀ ਆਏ ਨੇ।
ਮਤਲਬ ਦੂਰ ਖੜਾ ਹੀ ਘੋੜਾ ਆਪਣੇ ਤੇ ਹੀ ਲੈਂਦਾ ਬੱਚੇ ਸਾਰੇ, ਆਪਣੇ ਤੇ ਆਪਣੇ ਤੇ ਹੀ ਲੈਂਦਾ। ਮਤਲਬ ਕਹਿਣ ਦਾ ਭਾਵ ਇਹ ਆ ਵੀ ਇਹਦੇ ਬੱਚੇ ਨੂੰ ਕਹਿਣਾ ਹੀ ਨਹੀਂ ਪੈਂਦਾ।
ਬਾਬਾ ਜੀ ਮੈਂ ਇੱਕ ਚੀਜ਼ ਹੋਰ ਦੇਖੀ ਆ ਤੁਹਾਡੀ, ਜਿਹੜੀ ਮੈਂ ਦਿਲੋਂ ਦੇਖੀ ਆ, ਇੱਕ ਤਾਂ ਤੁਹਾਡੀ ਭਗਤੀ ਹਨਾ, ਜਿਹੜਾ ਪਾਠ ਇੰਨਾ ਕਰਦੇ ਹੋ, ਤੇ ਦੂਜਾ ਬਾਬਾ ਜੀ ਜਿਹੜੀ ਉਹਨਾਂ ਦੀ ਸੇਵਾ ਕਰਦੇ ਹੋ ਹਨਾ, ਮੈਨੂੰ ਤਾਂ ਉਹੀ ਚੀਜ਼ ਲੱਗਦੀ ਆ ਵੀ ਪਾਠ ਲਾ ਲਓ ਉਹਨਾਂ ਨੇ ਤੁਹਾਨੂੰ ਤਾਰਤਾ ਤਾਂ ਹੀ ਇਹ ਘਰੇ ਅੰਨੇ ਕਰਮ ਵਾਲਾ ਹਨਾ ਭਾਗਾਂ ਵਾਲਾ ਘੋੜਾ ਪੈਦਾ ਹੋਇਆ।
ਹਾਂ ਹਾਂਜੀ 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 ਹਾਂਜੀ। ਬਸ ਇਹੀ ਹੈ ਜੀ ਵੀ ਸਭ ਉਹਦਾ ਪਿਆਰ ਆ ਉਹਦਾ।
ਹਾਂ, ਨਹੀਂ ਤਾਰੀ ਤੋਂ ਬਾਈ ਤੋਂ ਕਿਤੇ ਵੀ ਜਾ ਸਕਦਾ ਸੀ, ਇਹਦਾ ਲਿਖਿਆ ਉਰੇ ਹੋਇਆ ਸੀ, ਤੁਹਾਡੇ ਕਰਮਾਂ 'ਚ ਲਿਖਿਆ ਸੀ ਇਹਦੀ ਸੇਵਾ।
ਹਾਂਜੀ ਬਿਲਕੁਲ।
ਅਰ
ਹੁਣ ਵੀ ਦੁਨੀਆ ਬੜੇ ਬੜੇ ਗੁਜਰਾਤ ਦੇ ਐਮ ਐਲ ਏ ਆਏ ਸੀ, ਤਾਮਿਲਨਾਡੂ ਤੋਂ ਵੀ ਆਏ ਸੀ ਇੱਕ ਵਾਰ, ਉਹ ਜਿੰਨਾ ਕੋ ਭਾਰਤ ਰਤਨ ਆ ਉਹ ਵੀ ਆਏ ਨੇ, ਮੁਕੀ ਦਸ਼ਾਈ ਸਾਹਿਬ।
ਹਾਂਜੀ ਹਾਂਜੀ
ਤੇ ਮਤਲਬ ਕਈ ਲੈਂਡ ਲਾਉਂਡ ਬੰਦੇ, ਤਕੜੇ ਬੰਦੇ। ਇੱਕ ਤਾਂ ਮਤਲਬ ਪੰਜ ਕਰੋੜ ਰੁਪਈਆ ਕੈਸ਼ ਤੇ ਡੇਢ ਕਰੋੜ ਦਾ ਪਲਾਟ ਲੈ ਕੇ ਆ ਗਏ ਸੀਗੇ, ਮਤਲਬ ਪਲਾ- ਉਹਦੇ ਪਲਾਟ ਦੇ ਕਾਗਜ਼ ਤੇ ਪੰਜ ਕਰੋੜ ਰੁਪਈਆ ਕੈਸ਼ ਵੀ ਸਾਡੇ।
ਹਾਂਜੀ ਹਾਂਜੀ ਹਾਂ। ਉਹ ਤਾਂ ਬਾਕੀ ਬਾਬਾ ਜੀ ਸਾਰਿਆਂ ਨੂੰ ਉਹ ਦਵਿੰਦਰ ਪ੍ਰਧਾਨ ਨੇ ਕਿੰਨੇ ਘੋੜਿਆਂ ਦਾ ਕਿਹਾ ਮੈਨੂੰ ਐਂ ਦਵਾ ਦਿਓ, ਜੇ ਨਹੀਂ ਹੁੰਦੇ ਹਨਾ ਉਹਨਾਂ 'ਚ ਪੰਜਾਬ ਸ਼ਿੰਗਾਰ ਦਾ ਵੀ ਨਾਮ।
ਮੈਂ ਮੈਂ ਕਿਹਾ ਵੀ ਹਾਂ ਹਾਂਜੀ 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 ਹਾਂਜੀ। ਨਾ ਨਾ ਜੀ, ਮੈਂ ਖੁਦ ਮੈਂ ਹੁਣ ਖੁਦ ਕਹਿ ਰਿਹਾ ਜੀ, ਮੈਨੂੰ ਉਹਨਾਂ ਨੇ ਤਾਂ ਡੇਢ ਕਰੋੜ ਦਾ ਕਿਹਾ, ਮੈਂ ਪੰਜ ਕਰੋੜ ਦਾ ਕਹਿ ਰਿਹਾ ਵੀ ਪੰਜ ਕਰੋੜ ਦਾ ਦੇਵਰਾਜ ਦਵਾ ਦਿਓ, ਪੰਜ ਕਰੋੜ ਦਾ ਦਿਲਬਾਗ ਦਵਾ ਦਿਓ, ਪੰਜ ਕਰੋੜ ਦਾ ਭਾਰਤ ਰਤਨ ਦਵਾ ਦਿਓ, ਦਸ ਕਰੋੜ ਦਾ ਦਵਾ ਦਿਓ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ ਹਾਂ ਹਾਂਜੀ
ਗੈਰੀ ਕੋਲੇ ਘੋੜੇ ਖੜੇ ਆ, ਉਹ ਦਵਾ ਦਿਓ ਤਿੰਨ ਤਿੰਨ ਕਰੋੜ ਦੇ, ਚਾਰ ਚਾਰ ਕਰੋੜ ਦੇ, ਠੀਕ ਹੈ, ਪੰਜ ਪੰਜ ਕਰੋੜ ਦੀ ਦਵਾ ਦਿਓ।
ਹਾਂਜੀ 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 ਹਾਂ ਹਾਂਜੀ
ਮਤਲਬ ਕੋਈ ਨਹੀਂ ਦਿੰਦਾ, ਕਿਉਂਕਿ ਸਾਰਿਆਂ ਦੀ ਰੋਜੀ ਰੋਟੀ ਇਹ ਚਲਾਉਂਦੇ ਨੇ, ਸਾਰਿਆਂ ਨੂੰ ਸਰਦਾਰੀਆਂ ਬਖਸ਼ਦੇ ਨੇ।
ਸਹੀ ਗੱਲ ਹੈ।
ਇਸ ਗੱਲ ਕਰਕੇ ਵੀ ਉਹ ਕੱਲੀ ਕੱਲੀ ਨੂੰ ਫੜ ਕੇ ਲੈ ਜਾਇਓ, ਇਸ ਗੱਲ ਕਰਕੇ ਵੀ ਇਹ ਤਾਂ ਪ੍ਰਮਾਤਮਾ ਜੀ ਤੋਂ ਖੁਸ਼ ਹੁੰਦਾ, ਉਹਨੂੰ ਬਖਸ਼ਦਾ।
ਉਹਨੂੰ ਬਖਸ਼।
ਬਾਕੀ ਮੇਰੇ ਤੋਂ ਕੋਈ ਭੁੱਲ ਚੁੱਕ ਹੋ ਗਈ ਤਾਂ ਮਾਫ ਕਰ ਦਿਓ।
ਨਾ ਨਾ ਬਾਬਾ ਜੀ, ਕਰੋ ਬਈ ਵੱਧ ਤੋਂ ਵੱਧ।
ਆਹ ਡਾ ਦਿਓ ਬਾਹਰ।